ਨਾਮ ਮੇਰਾ ਨਾ ਹਰਸਿਮਰ ਸਿੰਘ ਮੈਂ ਕਾਲੀ ਦਲ ਦੇ ਨਾਲ ਆ ਜਹੇਦਰ ਸੋਚਾ ਸਿੰਘ ਜੀ ਲੰਗਾ ਸਾਹਿਬ ਸਾਬਕਾ ਮੰਤਰੀ ਉਹਨਾਂ ਦੇ ਨਾਲ ਆ ਤੇ ਮਾਮਲਾ ਜੀ ਮਾਮਲਾ ਇਹ ਹੈ ਕਿ ਸਰ ਡੇਢ ਕ ਮਹੀਨਾ ਪਹਿਲਾਂ ਮੈਨੂੰ ਫਰੋਤੀਆਂ ਦੀਆਂ ਧਮਕੀਆਂ ਆ ਰਹੀਆਂ ਸੀ 50 ਲੱਖ ਦੀ ਮੰਗ ਕਰਦੇ ਤੇ ਕੁਝ ਬੰਦੇ ਇਥੋਂ ਤੇ ਵੀ ਲਗਭਗ ਹੋਣ ਗਏ ਜਿਹੜੇ ਮੈਨੂੰ ਕਹਿੰਦੇ ਆ ਕਿ ਕਦੇ ਘਰੋਂ ਨਹੀਂ ਨਿਕਲ ਦੇਣਾ ਕਦੇ ਕਹਿੰਦੇ ਆ ਤੈਨੂੰ ਬਾਹਰ ਨਿਕਲ ਕੇ ਦਸੀ ਤੇ ਇਹ ਵੀ ਜਿਹੜਾ ਫਰੋਤੀਆਂ ਮੰਗ ਰਿਹਾ ਵਾ ਇਹ ਵੀ ਬਾਰ-ਬਾਰ ਮੈਨੂੰ ਇਹੋ ਗੱਲ ਕਹਿੰਦਾ ਕਿ ਹੁਣ ਦਿਲ ਕੋ ਪੈਸੇ ਨਹੀਂ ਲੈਣੇ ਤੈਨੂੰ ਮਾਰ ਦੇਣਾ ਤੂੰ ਨਿਕਲ ਕੇ ਦੱਸੀ ਤੇ ਮਤਲਬ ਪ੍ਰਸ਼ਾਸਨ ਵੱਲੋਂ ਐਫ ਆਈ ਆਰ ਦਰਜ ਕੀਤੀ ਸੀ ਤੇ ਡੇਢ ਕ ਮਹੀਨਾ ਬੀਤਣ ਦੇ ਬਾਅਦ ਮਤਲਬ ਕਾਲ ਤੇ ਰੋਜ਼ ਦੀ ਰੋਜ਼ ਆ ਰਹੀ ਸੀ ਇੱਕ ਦਿਨ ਛੱਡ ਕੇ ਦੂਜੇ ਦਿਨ ਇੱਕ ਦਿਨ ਛੱਡ ਕੇ ਦੂਜੇ ਦਿਨ ਤੇ ਹੁਣ ਮੈਨੂੰ ਇਹਨਾਂ ਨੇ ਅਰਸੋਂ ਚੌਥੀ ਗੱਲ ਉਹ ਦਿਨ ਵੀ ਕਾਲ ਕੀਤੀ ਸੀ ਤੇ ਆਪਾਂ ਚੱਕਦੇ ਨਹੀਂ ਆਈਫੋਨ ਤੇ ਅਨਨੌਨ ਲੱਗਾ ਤੇ ਅੱਜ ਰਾਤ ਤੈਂ ਤਰੀਕ ਸਵੇਰੇ 4 4 ਤਰੀਕ ਬਣ ਗਈ ਤੇ 3:53 ਮਿੰਟ ਦੇ ਉੱਤੇ ਮੋਟਰਸਾਈਕਲ ਆਇਆ ਕੁੱਤੇ ਭੌਂਕਾਂ ਦੀ ਆਵਾਜ਼ ਆਈ ਆ ਮੈਂ ਬਾਹਰ ਉੱਠਿਆ ਵਾਂ ਛੱਤ ਤੇ ਗਿਆ ਵਾਂ ਛੱਤ ਤੇ ਜਾ ਕੇ ਵੇਖਿਆ ਤੇ ਬੰਦਾ ਇਹ ਜਿਹੜਾ ਸੀ ਇਹ ਉਥੋਂ ਭੱਜ ਗਿਆ ਮੁੜ ਕੇ ਅਸੀਂ 10 ਮਿੰਟ ਉੱਤੇ ਬੈਠੇ ਰਹੇ ਆ 4:2 3 ਮਿੰਟ ਦੇ ਕਰੀਬ ਸਾਡੇ ਕੋਲ ਗਲੀ 'ਚ ਆਇਆ ਵਾ ਤੇ ਗਲੀ 'ਚ ਨੇ ਫੈਰ ਮਾਰ ਦਿੱਤੇ ਨੇ ਨੌ ਫੈਰ ਮਾਰੇ ਨੇ 6-7 ਲੱਬੇ ਨੇ ਇਹਨਾਂ ਨੂੰ ਬਾਕੀ ਵੇਖੋ ਜੀ ਹੈ ਤੇ ਗੰਦਾ ਰਾਜ ਹੀ ਆ ਨਾ ਕਿ ਫਰੋਤੀਆਂ ਮੰਗ ਰਹੇ ਨੇ ਆਪਣੀ ਕਮਾ ਕੇ ਖਾਓ ਸਾਡੇ ਕੋ ਕੀ ਮੈਨ ਨੂੰ ਜਦੋਂ ਇਹ ਫੋਨ ਕਰਦਾ ਮੇਰੇ ਕੋ ਆਡੀਓ ਕਲਿੱਪ ਨੇ ਸਾਰਾ ਵੀਡੀਓ ਵੀ ਇਹਦੀਆਂ ਹੈਗੀਆਂ ਨੇ ਮੈਸੇਜ ਵੀ ਹੈਗੇ ਵਾਇਸ ਮੈਸੇਜ ਵੀ ਹੈਗੇ ਤੇ ਸਾਡੇ ਲਾਗੇ ਗਵਾਂਢੀ ਦੱਸਦਾ ਵਾ ਮੈਨੂੰ ਤਾਂ ਜਾਣੀ ਨਾ ਪਛਾਣਿਆ ਤੇ ਮੈਂ ਇਹਨੂੰ ਫੋਨ ਤੇ ਵੀ ਕਿਹਾ ਮੈਂ ਕਿਹਾ ਯਾਰ ਅਸੀਂ ਖੇਤ ਬਾੜੀ ਕਰਦੇ ਆ ਕੀ ਦਿਆਂ ਸਾਨੂੰ ਹਨਾ ਤੰਗ ਨਾ ਕਰ ਇਹੋ ਗੱਲ ਕਹਿੰਦਾ ਮੇਰੇ ਪੈਸੇ ਘਰ ਦੇ ਦਿਓ ਮੇਰੇ ਪੈਸੇ ਘਰ ਦੇ ਦਿਓ ਤੇ ਅਸੀਂ ਕਿੱਥੋਂ ਦੇ ਸਕਨੇ ਆ ਅਸੀਂ ਤੇ ਇਹੋ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕਿ ਇਹਨਾਂ ਨੂੰ ਫੜ ਕੇ ਤੇ ਸ਼ਲਾਖਾਂ ਦੇ ਅੰਦਰ ਦਿੱਤਾ ਜਾਵੇ ਤੇ ਪੰਜਾਬ ਚ ਜਿਹੜਾ ਇਹ ਗੁੰਡਾ ਰਾਜ ਜਿਹੜਾ ਖਤਮ ਕੀਤਾ ਜਾਵੇ ਤੇ ਜਿਹੜਾ ਆ ਕਿ ਲੋਕ ਪਬਲਿਕ ਟੌਰ ਨਾ ਸੌ ਸਕੇ ਤੇ ਨਿਆਰੇ ਲੈ ਸਕੇ ਇਹੋ ਜਆ ਸਰਕਾਰ ਦੀ ਵੀ ਨਾਕਾਮੀ ਆ ਸਰਕਾਰ ਨੂੰ ਵੀ ਚਾਹੀਦਾ ਵਾ ਕਿ ਆਪਣੇ ਇਥੇ ਜਿਹੜਾ ਵਾ ਇਹ ਗੁੰਡਾਗਰਦੀ ਜਿਹੜੀ ਆ ਖਤਮ ਕੀਤੀ ਜਾਵੇ ਗੁੰਡਾਗਰਦੀ ਖਤਮ ਕਰਨੀ ਹੋਵੇ 1 ਮਿੰਟ ਲੱਗਦਾ ਪਰ ਇਸ ਚੀਜ਼ ਵੱਲ ਖਿਆਲੀ ਹੀ ਨਹੀਂ ਮਤਲਬ ਕਿ ਤੁਹਾਨੂੰ ਸਿਉ ਵੀ ਮਿਲੀ ਹੋਈ ਹੈ ਜੋ ਵੀ ਤੇ باوجود ਵੀ ਉਹਨਾਂ ਤਾਂ ਟਾਰਗੇਟ ਦੇ ਦੇਖੋ ਜੀ ਸਿਕਿਉਰਟੀ ਪ੍ਰਸ਼ਾਸਨ ਨੇ ਨਹੀਂ ਵੇਖੋ ਇਹਨਾਂ ਦਿੱਤੀ ਹੈ ਪਰ ਉਹਨਾਂ ਨੂੰ ਪਤਾ ਹੋਏਗਾ ਕਿ ਸਿਕਿਉਰਟੀ ਹੈਗੀ ਆ ਇਹਨਾਂ ਕੋਲ ਪਰ ਫਿਰ ਵੀ ਉਹਨਾਂ ਉਹਨਾਂ ਦੇ ਦਿਲ ਬੜੇ ਵੱਡੇ ਹੈਗੇ ਨੇ ਜਿਹੜਾ ਬੰਦਾ ਆਣ ਕੇ ਗੋਲੀਆਂ ਮਾਰ ਰਿਹਾ ਵਾ ਤੇ ਲੋ ਵੱਡਾ ਹੀ ਆ ਤੇ ਮਾਰੇ ਫਾਇਰ ਤੇ ਬਸ ਕੋੜਾ ਇੱਕ ਨਪਿਆ ਵਾ ਵੀਡੀਓ ਕਲਿੱਪ ਦੇ ਵਿੱਚ ਆ 8-9 ਮਾਰ ਗਿਆ ਸਰ ਜਿਹੜੀ ਸਿਕਿਉਰਟੀ ਦਾ ਉਹ ਮਿਲਿਆ ਕੋਈ ਨ ਕੋਈ ਕਾਰ ਵੀ ਦੇਖੋ ਜੀ ਫਾਇਰ ਦੋ ਕੀਤੀ ਆ ਉਹਨਾਂ ਉੱਪਰ ਹੀ ਮੇਰੇ ਨਾਲ ਸੀ ਭੱਜ ਗਏ ਫਿਰ ਲੱਭੇ ਨਹੀਂ ਕਿੰਨੇ ਜਣੇ ਸੀ ਜਿਹੜਾ ਹਮਲਾ ਵਾ ਇਹ ਫਿਲਹਾਲ ਦੋ ਜਣੇ ਹੀ ਇੱਕ ਪਿਛੇ ਰਹਿ ਗਿਆ ਵਾ ਇੱਕ ਅੱਗੇ ਆਇਆ ਕੱਟੇ ਮੋਟਰਸਾਈਕਲ ਤੇ ਠੀਕ ਹੈ ਪ੍ਰਸ਼ਾਸਨ ਪੱਧਰ ਤੇ ਮੇ ਦਾ ਸਹਾਯੋਗ ਹੋ ਕੇ ਜਿਹੜਿਆ ਤੁਹਾਨੂੰ ਮਿਲਿਆ ਐਸ ਐਚਓ ਸਾਹਿਬ ਆਏ ਸੀ ਡਿਪਟੀ ਸਾਹਿਬ ਆਏ ਸੀ ਤੇ ਪਰਚਾ ਵੀ ਦਰਜ ਆ ਬਾਕੀ ਡੇ ਕਾਰਵਾਈ ਕਰਨਗੇ ਬਾਕੀ ਪ੍ਰਸ਼ਾਸਨ ਕੋ ਇਹੋ ਹਰਸ਼ਮਨ ਤੋਂ ਮੁੰਡਾ ਆਪਣੇ ਤੁੰਨਾ ਬੈਰਕੇ ਦਾ ਇਹਦਾ ਚਾਰ ਕੋਈ ਮੈਨੂੰ ਫੋਨ ਆਇਆ ਸੀ ਤੇ ਸਾਡੇ ਘਰੇ ਗੇੜ ਨੂੰ ਗੋਲੀਆਂ ਮਾਰਦੀਆਂ ਜੋ ਉਹਨਾਂ ਦੇ ਸਾਥ ਤੇ ਵਿਅਕਤੀ ਜਿਹੜੇ ਮੋਟਰਸਾਈਕਲ ਤੇ ਆਏ ਤੇ ਮੈਂ ਉਸ ਨਾਲੇ ਉੱਥੇ ਗੱጫ ਸੀ ਮੇਰੇ ਨੂੰ ਬਿਆਨ ਇਹਨੇ ਕੋ ਵਟਸਐਪ ਕਾਲ ਵੀ ਆਈ ਆ ਇਦਰ ਦੂਹਾਂ ਮਿਲ ਗਿਆ ਤਾਂ ਫਿਰ ਇਹਨੇ ਕਾਲ ਸੁਣਨ ਤੋਂ ਬਾਅਦ ਉਹਨਾਂ ਨੂੰ ਹੋਰ ਮਦਦ ਕਰਤੀ ਦੁਬਾਰਾ ਫੇਰ ਇਹਨੂੰ ਕਾਲ ਆਈਆ ਉਹ ਕਾਲ ਵੀ ਸਾਰੀ ਮੈਂ ਸੁਣੀ ਆਪਣੇ ਇਹਨੂੰ ਇਹਨਾਂ ਧਮਕੀਆਂ ਦਿੱਤੀਆਂ ਨાળાਬਾਲਾਂ ਦੀ ਗੱਡੀਆਂ ਨੂੰ ਤੇ ਬਾਅਦ ਵਿੱਚ ਇਹ ਮਕਰੋਦ ਅਧਿਕਾਰ ਲਿਆ ਤੇ ਦੋਸਿਆਂ ਨੂੰ ਫੇਸ ਕਰਦੀ ਕੋਲ ਸਵਾਕ ਤੇ ਹਮਲਾ ਕੀਤਾ ਕਿਹਨੇ ਫਾਇਰ ਹੈ ਇਹ ਸ਼ੇਰੋਂ ਦਾ ਫਾਇਰ ਹੋਇਆ ਉਹਨਾਂ 6 ਗੋਣ ਮਿਲੇ ਸਾਨੂੰ ਤੇ ਜਵਾਬੀ ਕਾਰਵਾਈ ਜਿਹੜਾ ਉਹਨਾਂ ਨੂੰ ਆਪਾਂ ਗੱਲਵੇਂ ਦਿੱਤਾ ਹੋਇਆ ਜੇ ਕੇਰਦਰ ਨਾਲ ਸਿੰਘ ਉਹਨੇ ਵੀ ਦੋ ਰੋਲ ਫਾਇਰ ਕੀਤੇ ਆ ਤੇ ਪਰ ਇਹ ਭੱਜ ਗਿਆ ਤੇ ਥੋੜੀ ਚਲਣ ਦਾ ਕਾਰਨ ਕੀ ਦਾ? ਫਰੋਦੀ ਮੰਗਦਾ ਜੀ 50 ਲੱਖ ਰੁਪਈਆ ਦਾ। ਕੰਪਨੀ ਦੇ ਸਟਾਕ ਤੇ ਆ। ਹਾਂਜੀ। ਕਿਨੇ ਕਰ ਦਿੱਤੇ? ਇੱਕ ਗਨਮੰਤਾ ਆ। ਕਿਹੜੀ ਟੈਕਨੋਲੋਜੀ ਕਿਦਾਂ ਨੂੰ ਆਈ ਸੀ? ਨਹੀਂ ਨਹੀਂ। ਨਿਸ਼ਾਨ ਸਿੰਘ ਜੋੜੀਆਂ ਕਲਾਂ ਦਾ ਜੀ। ਕਿਨੇ ਕਰ ਤੋਂ ਬੰਦ ਨੇ? ਇੱਕ ਤਕਰੀ ਦੋ ਮਹੀਨੇ ਹੋ ਗਏ। ਕਿਨੇ ਜਣੇ ਸੀ ਕਿ ਨਹੀਂ ਜਿਹੜੇ ਫਿਰਿਆ। ਦੋ ਜਣੇ ਦੋ ਜਣੇ ਮੋੜ ਸਾਡੇ। ਕਿੰਨੇ ਤੁਹਾਡੇ ਨਾਲ ਵੀ ਕਾਲ ਤੇ ਗੱਲ ਹੋਈ ਆ ਫੋਨ ਤੇ ਗੱਲ ਹੋਈ ਆ ਹਾਂ ਜੀ ਹਾਂ ਨਹੀਂ ਕਰ ਕੋਈ ਕੀ ਕਰ ਰਹੇ ਤੁਸੀਂ ਅਸੀਂ ਤੇਜ਼ ਕਰ ਰਹੇ ਇਹਨਾਂ ਨੂੰ ਲਾ